ਹੈਲੋ।
ਹੈਲੋ ਹੈਲੋ, ਹਾਂ ਵੀ ਦੱਸ ਦੱਸ। ਹਾਂ ਗੋਲਡੀ।
ਹਾਂ, ਵਿਕਰਮ ਬਰਾੜ ਹੀ ਬੋਲਦਾ।
ਹਾਂ ਹਾਂ, ਮੈਂ ਵਿਕਰਮ ਬੋਲ ਰਿਹਾ, ਦੱਸ। ਹਾਂ।
ਬੋਲਦਾ।
ਹੈਂ?
ਬਹੁਤ ਮੈਂ ਕਿਹਾ ਮਾੜਾ ਹੋਇਆ ਬਾਈ ਜੀ, ਤੁਹਾਡੀ ਨਜਾਇਜ਼ ਔਲਾਦ ਵਿਚਾਰੀ ਮੈਂ ਕਿਹਾ ਅਫਸੋਸ।
ਹੂੰ। ਮੈਂ ਕਿਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੰਨਾ ਮਾਰਤਾ, ਹਾਂਜੀ, ਫਿਰ ਕੋਈ ਅਜੇ ਰਾਣਾ ਮਾਰਤਾ, ਹੁਣ ਇਹ ਮਾਰਤਾ, ਕੋਈ ਆਪਦੇ ਹਿਸਾਬ ਨਾਲ ਹੀ ਤੁਸੀਂ ਆਪਦੇ ਹੀ ਬੰਦੇ ਕਰੀ ਜਾਂਦੇ ਹੋ ਨਾ। ਤੁਹਾਨੂੰ ਪਤਾ ਤੈਨੂੰ ਹੈਂ ਵੀ ਕਿਵੇਂ ਕੀ ਅੰਕਿਤ ਨੇ ਕੀ ਕੀਤੀ ਹਰਕਤ, ਉਹ ਪਤਾ ਹੀ ਹੈ ਤੈਨੂੰ। ਹਰਕਤ ਸੀਗੀ ਅੰਕਿਤ ਦੀ ਕਰਨ ਵਾਲੀ? ਉਹ ਛੋਟੀ ਬੱਚੀਆਂ ਦੇ ਗੋਲੀਆਂ ਮਾਰੀਆਂ। ਹੈਂ?
ਤੇਰੇ ਮੁਖਬਰ ਨਹੀਂ ਸੀਗੇ ਅਜੇ ਰਾਣਾ ਤੇਰਾ ਮੁਖਬਰ ਨਹੀਂ ਸੀ ਤੇ ਜਾਂ ਇਹ ਤੇਰਾ ਮੁਖਬਰ ਨਹੀਂ ਸੀ ਖਾਲਾ ਉਹਦੇ ਘਰਦਿਆਂ ਦੀ ਸਹੁੰ ਉਹਦੇ ਦੀ।
ਹੈਂ? ਨਾ, ਫੁੱਦੂ ਗੱਲ ਨਹੀਂ ਕਰਨੀ। ਗੱਲ ਸੁਣ, ਘਰਦਿਆਂ ਘੁਰਦਿਆਂ ਦੀ ਗੱਲ ਇਹ ਗੱਲ ਨਹੀਂ। ਜੇ ਤੂੰ ਫੋਨ ਕੀਤਾ ਬੰਦਿਆਂ ਵਾਲੀ ਗੱਲ ਕਰ ਮੇਰੇ ਨਾਲ, ਠੀਕ ਹੈ? ਘਰਦਿਆਂ ਦੀ ਸਹੁੰ ਸੂਹ ਖਾਣ ਵਾਲੀ ਗੱਲ ਨਹੀਂ। ਨਾ ਸਾਡੇ ਕੋਈ ਇਹੋ ਜਿਹੇ ਮੁਖਬਰ ਨੇ, ਤੁਹਾਡੇ ਬੰਦੇ ਨੇ ਇਹ, ਠੀਕ ਹੈ? ਤੁਸੀਂ ਮਾਰੀ ਜਾਂਦੇ ਹੋ, ਤੁਹਾਡੇ ਸੌ ਰੌਲੇ ਨੇ, ਇਹ ਬੇਵਕੂਫੀਆਂ ਨੇ। ਜਿਹੜਾ ਅੰਕਿਤ ਮਰਿਆ ਉਹ ਆਪਦੇ ਕਾ ਆਪਦੀਆਂ ਹਰਕਤਾਂ ਕਰਕੇ ਮਰਿਆ। ਬੱਚੀਆਂ ਦੇ ਕੋਈ ਗੋਲੀਆਂ ਮਾਰਦਾ, ਉਹਨਾਂ ਨੂੰ ਕੋਈ ਦੋ ਕੰਧ ਬਣਾਉਂਦਾ, ਵੱਡਾ ਉਹ ਦਲੇਰ ਸੀ, ਠੀਕ ਹੈ ਨਾ?
ਹੁੰਦੀ ਆ ਬਰਾੜ ਸਾਹਿਬ, ਤੇ ਮੈਂ ਯਾਰੀ ਨਹੀਂ ਰੱਖੀ। ਸਾਡੇ ਗਰੁੱਪ 'ਚ ਬਹੁਤ ਕਰਦੀ ਹੈ, ਕਿਤੇ ਹੋਰ ਨੇ ਰੱਖੀ ਹੋਵੇ ਰੱਖੀ ਹੋਵੇ।
ਚੰਗੀ ਗੱਲ ਆ, ਚੰਗੀ ਗੱਲ ਆ, ਚੰਗੀ ਗੱਲ ਆ। ਜੇ ਨਹੀਂ ਰੱਖੀ ਚੰਗੀ ਗੱਲ ਆ। ਤੁਹਾਨੂੰ ਲੱਗਦਾ ਤੁਹਾਡੇ ਬੰਦੇ ਮੁਖਬਰ ਨੇ, ਕਰੀ ਚੱਲੋ। ਅਸੀਂ ਸਾਡਾ ਮੇਰਾ ਤਾਂ ਕੋਈ ਇਹਦੇ 'ਚ ਲੈਣ ਦੇਣ ਨਹੀਂ, ਨਾ ਆਪਦਾ ਕਰੋ। ਪਰ ਜਿਹੜੀ ਗੱਲਾਂ ਹਰਕਤਾਂ ਜਿਵੇਂ ਆ ਪੋਸਟ ਆ ਵੀ ਅੰਕਿਤ ਦਾ ਕਰਿਆ ਸੀ ਫਲਾਨਾ, ਅੰਕਿਤ ਤਾਂ ਆਪਦੇ ਕ- ਆਪਦੀਆਂ ਹਰਕਤਾਂ ਕਰਕੇ ਮਰਿਆ ਉਹ, ਠੀਕ ਹੈ ਨਾ? ਛੋਟੀਆਂ ਬੱਚੀਆਂ ਨੂੰ ਕੰਧ ਬਣਾਉਂਦਾ, ਉਹ ਐਡਾ ਦਲੇਰ ਤਾਂ ਕਰ ਕਰਦਾ, ਠੀਕ ਹੈ ਨਾ?
ਫਿਰ ਨਹੀਂ
ਤੂੰ ਮੇਰੇ ਨਾਲ ਇੱਕ ਵਾਰੀ ਪਹਿਲਾਂ ਤੂੰ ਆਰ ਪੀ ਜੀ ਵੇਲੇ ਵੀ ਇੱਕ ਵਾਰੀ ਮੈਨੂੰ ਕਾਲ ਕੀਤੀ ਸੀ, ਯਾਦ ਆ? ਜਦੋਂ ਅਟੈਕ ਕੀਤਾ ਸੀ ਉਦੋਂ ਵੀ ਅਸੀਂ ਨਹੀਂ ਕੀਤਾ। ਤੂੰ ਹੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ। ਫਿਰ ਆਹ ਸਾਲਾ ਨਰਿੰਦਰ ਨਰੁੰਦਾ, ਆਹ ਜਿਹੜਾ ਹੈਗਾ ਤੁਹਾਡਾ ਨਰੇਸ਼, ਇਹ ਕਿਹਦਾ ਬੰਦਾ? ਤੂੰ ਕਹਿੰਦਾ ਸੀ ਅਸੀਂ ਗਲਤ ਕੰਮ ਨਹੀਂ ਕਰਦੇ ਜੀ, ਅਸੀਂ ਆਹ ਅੱਤਵਾਦੀ ਵਾਲੇ 'ਚ ਨਹੀਂ ਪੈਂਦੇ। ਉਹ ਕਿ- ਕਿਹੜੇ ਨੇ ਇਹ? ਹੈਂ, ਪ੍ਰਦੀਪ ਦਾ ਇਹ ਕੌਣ ਆ? ਪ੍ਰਦੀਪ ਮਾਰਿਆ ਜਿਹੜਾ। ਐ ਨਾ ਕਰੋ। ਹੈਂ?
ਭੱਜਿਆ ਭੱਜਿਆ ਤੇ ਮਾਰ ਕੇ ਫੋਨ ਵੀ ਲਾਇਆ। ਜਿਹੜੀ ਗੱਲ ਕੀਤੀ ਆ ਉਹਦੇ ਤੋਂ ਭੱਜੇ ਨਹੀਂ ਕਦੇ ਬਰਾੜ ਸਾਹਿਬ, ਤੁਹਾਨੂੰ ਵੀ ਪਤਾ, ਠੀਕ ਹੈ। ਮੈਂ ਤੁਹਾਨੂੰ ਫੋਨ ਇਸ ਗੱਲ ਨੂੰ ਲਾਇਆ ਬਾਈ ਜੀ, ਜਿੰਨੇ ਮੁਖਬਰ ਮਰਜ਼ੀ ਬਣਾ ਲਓ ਸਾਡੇ ਗਰੁੱਪ 'ਚ, ਅਸੀਂ ਹਰ ਹੱਦ ਤੱਕ ਜਾਣ ਨੂੰ ਤਿਆਰ ਹਾਂ, ਠੀਕ ਹੈ। ਤੁਸੀਂ ਸਾਡੇ ਦੁਸ਼ਮਣ ਰਿਮਾਂਡਾਂ ਤੇ ਲਿਆ ਕੇ ਅੱਗੇ ਕਰਲਾਲ ਵਾਲੇ ਨੂੰ ਰਿਮਾਂਡ ਤੇ ਲਿਆ ਕੇ ਜਿਹੜੀ ਸੇਵਾ ਕੀਤੀ ਹੈ ਨਾ ਤੁਸੀਂ, ਉਹ ਸਾਨੂੰ ਰਹਿੰਦੀ ਉਮਰ ਤੱਕ ਯਾਦ ਰਹੂਗੀ ਜੀ।
ਠੀਕ ਹੈ। ਕਿਹੜੇ ਕਰਨਾਲ ਵਾਲੇ? ਕਿਹੜੇ ਕਰਨਾਲ ਵਾਲੇ ਤੇਰੇ?
ਉਹ ਜਿਹੜਾ ਜਿਹੜਾ ਜਿਹੜੀ ਚੱਸ ਕੇ ਸੇਵਾ ਕੀਤੀ ਹੈ।
ਨਾ ਰਾਂਚੀ ਤੋਂ ਪੇਸ਼ ਕਰਵਾ ਕੇ ਆਪਦੇ ਕੋਲੇ ਜਿਹੜਾ ਰਿਮਾਂਡਾਂ ਦੇ ਸਪੈਸ਼ਲ ਨੂੰ ਤੁਸੀਂ ਟ੍ਰੀਟਮੈਂਟ ਦਿੱਤਾ, ਉਹਦਾ ਧੰਨਵਾਦ ਕਰਦੇ ਤੁਹਾਡਾ ਚੰਗੀ ਤਰ੍ਹਾਂ।
ਹੂੰ ਹੂੰ ਕੋਈ ਗੱਲ ਨਹੀਂ, ਕੋਈ ਮੇਰੇ ਲਈ ਸਾਡੇ ਲਈ ਤੂੰ ਵੀ ਉਹੋ ਜਿਹਾ, ਉਹ ਵੀ ਉਹੋ ਜਿਹਾ। ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ, ਸਿੱਧੀ ਗੱਲ ਆ। ਤੂੰ ਮੈਨੂੰ ਵੀ ਜਾਣਦਾ, ਜੇ ਤੂੰ ਆਪਦਾ ਕਹਿਣਾ ਨਾ ਅਸੀਂ ਬਹੁਤ ਅਸੂਲੀ ਆ, ਤਾਂ ਅਸੀਂ ਵੀ ਬਿਲਕੁਲ ਸਹੀ ਕੰਮ ਆਪਦੀ ਨੌਕਰੀ ਦੇ ਮੁਤਾਬਕ ਕਰਦੇ ਆ। ਤੁਸੀਂ ਤਾਂ ਅੱਜ ਆਏ ਹੋ, ਤੁਹਾਨੂੰ ਇੰਨੇ ਸਾਲ ਹੋ ਗਏ ਇਹੀ ਕੁਝ ਕਰਦੇ ਨੂੰ, ਠੀਕ ਹੈ ਨਾ? ਬਹੁਤ ਆਏ ਚਾਹੇ, ਸਹੀ ਰਾਹ ਚੱਲਾਂਗੇ, ਸਹੀ ਰਾਹ ਤੁਹਾਨੂੰ ਦਿਖਾਵਾਂਗੇ, ਨਹੀਂ ਮੰਨੋਗੇ ਤਾਂ ਤੁਹਾਡੀ ਮਰਜ਼ੀ ਆ, ਠੀਕ ਹੈ ਨਾ?
ਰਿਮਾਂਡ ਤੇ ਉਹਨਾਂ ਨੂੰ ਸਪੈਸ਼ਲ
ਸਾਨੂੰ ਕੋਈ ਕੋਈ ਟਰੀਟਮੈਂਟ ਨਹੀਂ, ਕੋਈ ਕੁਛ ਕਿਸੇ ਨੂੰ ਅਸੀਂ ਕਦੇ ਨਹੀਂ ਦਿੱਤਾ। ਰਿਕ ਨੂੰ ਜੁੱਤੀ ਮਾਰੀ ਦੀ ਆ, ਉਹੀ ਤੁਹਾਡੇ ਵਾਲਿਆਂ ਦੇ ਮਾਰੀ ਆ, ਉਹੀ ਉਹਨਾਂ ਦੇ, ਸਾਡੇ ਲਈ ਸਭ ਬਰਾਬਰ ਆ, ਕੁੱਤੇ ਘੋੜੇ ਗਧੇ, ਠੀਕ ਹੈ ਨਾ? ਪਰ ਜਿਹੜੀ ਆਹ ਗਲਤ ਫਹਿਮੀਆਂ ਨੇ ਤੁਹਾਨੂੰ ਵੀ ਆਹ ਮੁਖਬਰ ਫਲਾਨਾ ਜੀ, ਮੁਖਬਰ ਇਹ ਜੀ, ਉਹ ਤੁਹਾਡੀਆਂ ਕਰੀ ਜਾਓ ਆਪਦੀਆਂ। ਸਾਡਾ ਤਾਂ ਸਾਡੇ ਆਪਦਾ ਜਦੋਂ ਹੋਊਗਾ, ਜੇ ਕਰੋਗੇ ਗਲਤ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ, ਠੀਕ ਹੈ ਨਾ? ਅੱਛਾ, ਰਾਤ ਦੇ ਤੂੰ ਹੀ ਕਾਲ ਕਰ ਰਿਹਾ ਸੀ, ਮੇਰੇ ਕੋਲ ਇਹ ਨੰਬਰ ਨਹੀਂ ਸੀ। ਰਾਤ ਵੀ ਬਹੁਤ ਕਾਲਾਂ ਆਈਆਂ ਤੇਰੀਆਂ, ਮੈਂ ਚੱਕਿਆ ਨਹੀਂ, ਤਾਂ ਹੀ ਮੈਂ ਕਿਹਾ ਪਤਾ ਨਹੀਂ ਅਨਨੋਨ ਨੰਬਰ ਆ।
ਮੈਂ ਤੁਹਾਨੂੰ ਇੰਨੀ ਗੱਲ ਕਹਿਣਾ, ਪੁਲਿਸਿੰਗ ਕਰ ਰਹੇ ਹੋ, ਨਿਰਪੱਖ ਕਰ ਲਓ। ਇਹਨਾਂ ਚਿੱਟੇ ਵਾਲੇ ਕਲਰਾਂ ਨੂੰ ਤੁਸੀਂ ਸਪੋਰਟ ਕਰਦੇ ਹੋ ਪਰ ਇਹਨਾਂ ਇਹਨੂੰ।
ਨਾ ਨਾ ਗੋਲਡੀ, ਗੋਲਡੀ ਤੂੰ ਵੀ ਇੱਥੋਂ ਹੀ ਗਿਆ, ਗੱਲ ਸਮਝ ਲੈ ਮੇਰੀ। ਨਾ ਅਸੀਂ ਇਹੋ ਜਿਹਾ ਕੰਮ ਕਰਿਆ ਨਾ ਕਰੀਏ, ਠੀਕ ਹੈ ਨਾ? ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਹੈ। ਤੂੰ ਮੈਨੂੰ ਕਹਿੰਦਾ ਸੀ ਜੀ ਅਸੀਂ ਨਹੀਂ ਕਰਦੇ ਜੀ ਅੱਤਵਾਦੀਆਂ ਵਾਲੇ ਕੰਮ, ਨਹੀਂ ਜੀ ਕੁਛ ਨਹੀਂ ਜੀ। ਆਹ ਪ੍ਰਦੀਪ ਵਾਲਾ, ਫਿਰ ਆਰ ਪੀ ਜੀ ਚ ਨਰੇਸ਼ ਆ ਗਿਆ, ਇਹ ਕੀ ਕੰਮ ਸੀਗੇ? ਆਪਣੀ ਗੱਲ ਨਹੀਂ ਹੋਈ ਸੀ ਉਦੋਂ?
ਉਹ ਬਾਈ ਜੀ, ਤੁਹਾਡੇ ਵਿਕਰਮ ਸਾਹਿਬ, ਵਿਕਰਮ ਬਰਾੜ ਦੇ ਵਿੱਚ ਸਿੰਘ ਵੀ ਲੱਗਦਾ, ਤੇ ਜੇ ਪ੍ਰੇਮੀ ਮਾਰਤਾ ਤੇ ਅਸੀਂ ਅੱਤਵਾਦੀ ਹੋ ਗਏ।
ਹਾਂ,
ਤੁਸੀਂ ਨੀ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਮੱਥਾ ਟੇਕਦੇ ਜਾ ਕੇ?
ਟੇਕਦੇ ਆ ਅਸੀਂ, ਟੇਕਦੇ ਆ। ਕੋਈ ਕਾਨੂੰਨ ਵੀ ਆ, ਤੇਰੇ ਕੋਲੇ ਕੀ ਹੱਕ ਆ ਕਰਨ ਦਾ, ਠੀਕ ਹੈ ਨਾ? ਪ੍ਰੇਮੀ ਛੱਡ, ਆਰ ਪੀ ਜੀ ਅਟੈਕ ਕਿਉਂ ਕਰਿਆ ਫਿਰ ਇੰਟੈਲੀਜੈਂਸ ਤੇ? ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ? ਉਹ ਤੁਹਾਡਾ ਬੰਦਾ ਨਹੀਂ? ਅਸੀਂ ਤਾਂ ਸਾਡੇ ਲਈ ਤਾਂ ਮੈਂ ਤੈਨੂੰ ਫੇਰ ਕਹਿ ਤਾ ਵੀ ਸਾਰੇ ਹੀ ਬਰਾਬਰ ਨੇ, ਕੁੱਤੇ ਗਧੇ ਘੋੜੇ ਜਿੰਨੇ ਵੀ ਆ ਸਾਰੇ ਇੱਕ ਬਰਾਬਰ ਆ। ਜੋ ਗਲਤ ਕਰੂ ਹੋਊ, ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟਰੀਟਮੈਂਟ ਨਹੀਂ ਦਿੰਦੇ, ਨਾ ਕਦੇ ਦਿੱਤੀ ਆ, ਨਾ ਤੁਹਾਨੂੰ ਨਾ ਇਹਨੂੰ, ਠੀਕ ਹੈ ਨਾ? ਬਿਲਕੁਲ ਸਹੀ ਗੱਲ ਆ। ਬਾਕੀ ਆ ਤੂੰ ਕਦੇ ਅਜੇ ਮਾਰਤਾ, ਅਜੇ ਰਾਣਾ ਮਾਰਤਾ, ਕਦੇ ਕੋਈ ਮਾਰਤਾ, ਉਹ ਤੁਹਾਡੀ ਮਰਜ਼ੀ ਆ, ਕਰੋ। ਹੈਲੋ, ਉਹ ਤੁਹਾਡੇ ਆਪ ਦੇ ਰੌਲੇ ਆ, ਉਹ ਤੁਹਾਡੇ ਆਪ ਦੇ ਰੌਲੇ ਆ, ਆਪਦੇ ਪਤਾ ਨਹੀਂ ਕੀ ਤੁਹਾਡੇ ਰੌਲੇ ਨੇ ਸਾਡੇ ਕਰਨ। ਅਸੀਂ ਤਾਂ ਜਿਹੜਾ ਗਲਤ ਕੰਮ ਕਰੂਗਾ, ਕਾਨੂੰਨ ਨੂੰ ਹੱਥ 'ਚ ਲਊਗਾ, ਜਿਵੇਂ ਤੂੰ ਤੇ ਅਸੀਂ ਇਹ ਮਾਰਤਾ ਉਹ ਮਾਰਤਾ, ਉਹ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ। ਜਿੰਨੀ ਦੇਰ ਹੈਗੇ ਆ ਠੋਕ ਕੇ ਕਰਾਂਗੇ, ਸਹੀ ਕੰਮ ਕਰਾਂਗੇ, ਠੀਕ ਹੈ ਨਾ? ਕੋਈ ਸਾਡੇ ਲਈ ਤੁਹਾਡੀ ਪਾਰਟੀ ਨਹੀਂ ਕਲੋਜ਼, ਕੋਈ ਉਹਨਾਂ ਦੇ ਨਹੀਂ। ਪਹਿਲਾਂ ਵੀ ਮੈਂ ਤੈਨੂੰ ਇਹੀ ਕਿਹਾ ਸੀ, ਠੀਕ ਹੈ ਨਾ?
ਨਾ ਕਰੋ।
ਹੈਲੋ, ਕੀ ਕਹਿ ਰਹੇ?
ਮੁਖਬਰੀਆਂ ਹੋਰ ਵੀ ਬਹੁਤ ਕਿਤੋਂ ਮਿਲ ਜਾਣੀਆਂ ਨਾ, ਜਿਹੜਾ ਉਹ ਟੋਪੀਆਂ ਬੈਠੀ ਆ, ਠੀਕ ਆ।
ਕੀ?
ਤੇ ਆਹ ਚਸਕੇ ਵਰਗੀਆਂ ਝੜਮਾਂ ਨੂੰ ਤੁਸੀਂ ਸ਼ਹਿ ਦੇ ਰਹੇ ਹੋ ਨਾ, ਤੇ ਬਾਈ ਜੀ ਇਹਨਾਂ ਨੇ ਕੋਈ ਚੰਗਾ ਕੰਮ ਕੀਤਾ? ਮੈਨੂੰ ਦੱਸੋ ਕਿਹੜਾ ਚੰਗਾ ਕੰਮ ਕੀਤਾ ਇਹਨਾਂ ਨੇ?
ਮੇਰੀ ਗੱਲ ਮੇਰੀ ਗੱਲ ਤੂੰ ਫੇਰ ਉਸੇ ਗੱਲ ਤੇ ਆ ਗਿਆ।
ਚਲੋ ਅਸੀਂ ਤਾਂ
ਨਾ ਅਸੀਂ ਇਹੋ ਜਿਹੇ ਨੂੰ ਸ਼ਹਿ ਦਿੰਦੇ ਹਾਂ ਨਾ ਦਈਏ, ਠੀਕ ਹੈ? ਮਲੰਗ ਉਹ ਨੇ, ਮਲੰਗ ਤੁਸੀਂ ਹੋ ਜਿਹੜੇ ਆ ਕੁੱਤੇ ਕੰਮ ਕਰਦੇ ਹੋ। ਜਿਹੜਾ ਗਲਤ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਸਾਫ਼ ਤੈਨੂੰ ਦੱਸਤਾ, ਠੀਕ ਹੈ? ਪਰ ਜਿਹੜਾ ਤੁਸੀਂ ਆ ਲੱਗੇ ਹੋ, ਇਹਨੂੰ ਮਾਰ ਕੇ ਪਾਤੀ, ਉਹਨੂੰ ਮਾਰ ਕੇ ਪਾਤੀ, ਪਹਿਲਾਂ ਮੰਨਾ ਮਾਰਤਾ, ਉਹ ਮਾਰਤਾ, ਤੂੰ ਸਹੀ ਗੱਲ ਕਰੋ ਯਾਰ ਜਿਹਨੇ ਕਰਨੀ ਹੈ। ਸਾਲਾ ਤੁਸੀਂ ਮੈਨੂੰ ਲੱਗਦਾ ਅੰਕਿਤ ਕੋ ਭਾਦੂ ਨੇ ਕੋਈ ਕੰਮ ਕੀਤਾ ਸੀ ਭੈਣ ਦੇ ਜਵਾਕਾਂ ਵਾਲਾ, ਜਵਾ ਬੱਚਿਆਂ ਨਾਲ? ਕਿਹੜੀ ਗੱਲ ਆ ਤੇਰੀ? ਹਾਂ,
ਨਹੀਂ ਤਾਂ ਮੈਨੂੰ ਮਾਰ ਨਾ, ਚਿੱਟਿਆਂ ਦੀ ਕਮਾਈ ਮੈਂ ਨਹੀਂ ਖਾਂਦਾ, ਚਿੱਟਿਆਂ ਦੀ ਕਮਾਈ ਤੁਸੀਂ ਖਾਂਦੇ ਆ, ਠੀਕ ਹੈ? ਮੈਂ ਨਹੀਂ ਖਾਂਦਾ।
ਨਾ ਅਸੀਂ ਨਾ ਇਹ ਜਿਹੀ ਚੀਜ਼ ਨੂੰ ਦੇਖੀਦਾ ਨਾ ਕਰੀਦਾ, ਨਾ ਮੈਨੂੰ ਲੋੜ ਆ ਤੈਨੂੰ ਇਹ ਦੱਸਣ ਦੀ। ਤੈਨੂੰ ਮੈਂ ਇੰਨਾ ਦੱਸਦਾ ਵੀ ਜਿਹੜਾ ਤੂੰ ਆਪਦੇ ਬੰਦੇ ਮਾਰੀ ਜਾਂਦਾ ਤਾਂ ਮਾਰੀ ਚੱਲ, ਸਾਨੂੰ ਕੀ ਆ, ਠੀਕ ਹੈ ਨਾ? ਸਿੱਧੀ ਗੱਲ ਕਰੋ, ਸਾਡੇ ਲਈ ਦੋਨੇ ਕੁੱਤੇ ਬਿੱਲੇ ਇੱਕ ਬਰਾਬਰ ਆ ਤੁਹਾਡੇ। ਹਾਂਜੀ, ਠੀਕ ਹੈ ਨਾ?
ਅਜੇ ਰਾਣਾ ਮੁਖਬਰ ਬਣਾਇਆ ਸੀ, ਮਾਰਿਆ ਗੋਲੀ ਬਣਾਇਆ ਉਹਨੂੰ ਵੀ ਮਾਰਿਆ, ਜਿਹੜੇ ਜਾਖੜ ਚਾਂਦੀ ਵਰਗੇ ਬਣਾਏ ਹੋਏ ਆ, ਉਹਨਾਂ ਨੂੰ ਵੀ ਮਾਰਾਂਗੇ। ਹੋਰ ਜਿੰਨੇ ਤੁਹਾਡੇ ਤੋਂ
ਮਾਰੀ ਚੱਲੋ, ਮਾਰੀ ਚੱਲੋ, ਚਾਹੇ ਚਾਂਦੀ ਜਾਖੜ ਜਿਹੜੇ ਤੈਨੂੰ ਲੱਗਦਾ, ਸਾਨੂੰ ਕੁਛ ਨਹੀਂ ਪਤਾ। ਇਹ ਤੈਨੂੰ ਲੱਗਦਾ ਅਰਥ ਨਾ ਅਸੀਂ ਇਹ ਕੁਛ ਬਣਾਇਆ ਨਾ ਬਣਾਈਏ, ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ। ਪਰ ਜੇ ਤੂੰ ਨਹੀਂ ਹਟਦਾ ਤਾਂ ਅਸੀਂ ਤਾਂ ਬਿਲਕੁਲ ਹੱਦ ਤੱਕ ਜਾਵਾਂਗੇ। ਹੋਰ ਦੱਸ, ਇਹ ਤੇਰੀਆਂ ਗਲਤ ਫਹਿਮੀਆਂ ਨੇ।
ਜੇ ਪੈਂਦਾ ਹੁੰਦਾ ਤਾਂ ਘਾਟਾ ਹੀ ਕਾਹਦਾ ਸੀ? ਜੇ ਤੁਸੀਂ ਕਾਸੇ ਜੋਗੇ ਹੁੰਦੇ ਘਰ ਛੱਡਣੇ ਕਾਹਤੋਂ ਪੈਂਦੇ? ਜੇ ਪੁਲਿਸ ਆਪਦਾ ਕੰਮ ਕਰਦੀ ਹੁੰਦੀ ਨਾ ਤਾਂ ਸਾਨੂੰ ਘਰ ਨਾ ਛੱਡਣੇ ਪੈਂਦੇ।
ਓਏ ਗੋਲਡੀ, ਪੁਲਿਸ ਆਪਦੀ ਕਰਦੀ ਆ, ਤੂੰ ਨਾ ਬਾਹਲਾ ਉੱਤੋਂ ਦੀ ਬਣ। ਤੈਨੂੰ ਸਮਝਾਤਾ, ਜਿੰਨੇ ਆਪਾਂ ਹੈਗੇ ਆ ਉਨੀ ਗੱਲ ਕਰੋ, ਠੀਕ ਹੈ ਨਾ? ਜਿਹੜਾ ਬੰਦਾ ਕੋਈ ਕੁੱਤੇ ਕੰਮ ਤੇ ਗਲਤ ਕਰਦੇ ਹੋ ਤੁਸੀਂ, ਜੋ ਕਰਦੇ ਹੋ ਤੇਰਾ ਸਾਨੂੰ ਵੀ ਪਤਾ, ਠੀਕ ਹੈ? ਦੱਸਣ ਦੀ ਲੋੜ ਨਹੀਂ। ਪਰ ਆਪਦਾ ਤੁਸੀਂ ਆ ਕਰ ਲਿਆ, ਠੀਕ ਹੈ, ਕੋਈ ਗੱਲ ਨਹੀਂ, ਆਪਾਂ ਠੀਕ ਹੈ, ਅਸੀਂ ਆਪਦਾ ਕੰਮ ਕਰਨਾ, ਤੂੰ ਆਪਦੇ ਕੰਮ ਕਰੀ ਜਾਣੇ ਆ, ਕੋਈ ਗੱਲ ਨਹੀਂ, ਦੇਖ ਲਾਂਗੇ ਆਪਾਂ, ਕਿਹੜੀ ਗੱਲ ਆ, ਠੀਕ ਹੈ ਨਾ?
ਭਰਾ ਮਾਰ ਕੇ ਤੇ ਤੁਹਾਨੂੰ ਸਬੂਤ ਨਹੀਂ ਮਿਲਿਆ, ਕਾਹਦੀ ਪੁਲਿਸ ਹੋ ਤੁਸੀਂ? ਬਰੀ ਹੋ ਗਏ ਬੰਦੇ, ਕੀ ਪੁਲਿਸ ਵਰਕ ਕੀਤਾ ਤੁਸੀਂ?
ਕਿਹੜੇ ਕਿਹੜੇ ਕਿਹੜਾ ਭਰਾ ਮਾਰ ਕੇ?
ਮੈਂ ਕਿਹਾ ਕਰਨਾਲ ਨੂੰ ਇੰਡਸਟਰੀਅਲ ਏਰੀਆ 'ਚ ਆ ਕੇ ਮਾਰ ਗਈਆਂ ਝੂਠਾ ਤਿੰਨ, ਤੁਹਾਨੂੰ ਇੱਕ ਸਬੂਤ ਨਹੀਂ ਮਿਲਿਆ, ਕਾਹਦੀ ਪੁਲਿਸ ਹੋ ਤੁਸੀਂ? ਬੰਦੇ ਕੇਸ 'ਚ ਬਰੀ ਹੋ ਗਏ, ਉਹ ਕਿਵੇਂ ਬਰੀ ਹੋ ਗਏ? ਤੁਸੀਂ ਰਿਮਾਂਡਾਂ ਤੇ ਉਹਨਾਂ
ਨਹੀਂ, ਉਹ ਸਾਡੇ ਸਾਡੇ ਪੰਜਾਬ ਤੇ ਹੀ ਹੋਇਆ ਸੀ, ਉਹ ਇੱਥੇ ਹੋਇਆ ਸੀ, ਚੰਡੀਗੜ੍ਹ ਹੋਈ ਆ। ਸਾਡਾ ਦੱਸ ਤੁਸੀਂ ਕਿਹੜਾ ਨਹੀਂ ਕੀਤਾ ਤੁਹਾਡਾ? ਅਸੀਂ ਤਾਂ ਜੋ ਸਹੀ ਆ, ਮੈਂ ਤੈਨੂੰ ਫੇਰ ਕਹਿ ਰਿਹਾ, ਤੁਹਾਡੇ ਵਾਲੇ ਹੋਏ ਉਹ ਹੋਏ, ਸਾਲੇ ਬਿਲਕੁਲ ਸਾਡੇ ਇੱਕ ਬਰਾਬਰ ਆ। ਜੇ ਕੋਈ ਗਲਤ ਕਰੂੰਗਾ ਬਿਲਕੁਲ ਠੋਕਾਂਗੇ, ਠੀਕ ਹੈ ਨਾ? ਜੋ ਕਾਨੂੰਨ ਮੁਤਾਬਕ ਬਣਦਾ ਅਰੈਸਟ ਪਾਵਾਂਗੇ, ਜੇ ਸਾਡੇ ਉੱਤੇ ਕਰਨਗੇ ਤਾਂ ਜੋ ਹੋਊਗਾ ਰਿਟੈਲੀਏਸ਼ਨ 'ਚ ਅਸੀਂ ਉਹ ਕਰਾਂਗੇ। ਇਹਦੇ 'ਚ ਕੋਈ ਇਹ ਗੱਲ ਨਹੀਂ ਤੂੰ ਫੋਨ ਕਰਕੇ ਕਹਿਣਾ ਮੈਂ ਉਹਨੂੰ ਮਾਰਤਾ, ਇਹਨੂੰ ਮਾਰਤਾ, ਉਹ ਤੇਰਾ ਉਹ ਸੀ, ਤੁਹਾਡੇ ਮੁਖਬਰ ਆ। ਕੋਈ ਸਾਨੂੰ ਮੁਖਬਰਾਂ ਦੀ ਲੋੜ ਨਹੀਂ ਸਾਡੇ ਕੋਲ, ਕੋਈ ਗੱਲ ਨਹੀਂ, ਬਹੁਤ ਕੁਛ ਆ।